Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹੋਲੇ ਮਹੱਲੇ ਦੇ ਸਬੰਧ ਵਿੱਚ ਪਿੰਡ ਧੰਨੇ ਦੇ ਵਾਸੀ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਪਿਛਲੇ 15 ਸਾਲਾਂ ਤੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਲਗਾਤਾਰ 5 ਦਿਨ ਸੰਗਤਾਂ ਲਈ ਖੁੱਲੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਸੇਵਾਦਾਰ ਮੈਂਬਰ ਜਸਵੰਤ ਸਿੰਘ, ਬਲਕਾਰ ਸਿੰਘ ਮਾਸਟਰ, ਜੁਗਰਾਜ ਸਿੰਘ, ਪ੍ਰਧਾਨ ਮਨਜੀਤ ਸਿੰਘ ਸੇਵਾਦਾਰ, ਬਲਕਾਰ ਸਿੰਘ ਦੁਕਾਨਦਾਰ, ਬਲਵਿੰਦਰ ਸਿੰਘ ਸੇਵਾਦਾਰ, ਅਜੀਤ ਸਿੰਘ ਸੇਵਾਦਾਰ, ਜਥੇਦਾਰ ਬਲਕਾਰ ਸਿੰਘ, ਇਲੈਕਟ੍ਰੀਸ਼ਨ ਨਿਰਮਲ ਸਿੰਘ, ਜਥੇਦਾਰ ਜਸ ਸ਼ਾਹ ਨੇ ਕਿਹਾ ਕਿ ਇਹ ਸੇਵਾ ਪਿਛਲੇ 15 ਸਾਲਾਂ ਤੋਂ ਪਿੰਡ ਦੇ ਲੋਕਾਂ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਸਾਡੇ ਬੱਚਿਆਂ ਵੱਲੋਂ ਨਿਭਾਈ ਜਾ ਰਹੀ ਹੈ। ਇਹ ਸੇਵਾ 5 ਦਿਨ ਲਗਾਤਾਰ ਚੱਲਦੀ ਹੈ। ਨਾਲ ਹੀ ਉਹਨਾਂ ਨੇ ਅਨੰਦਪੁਰ ਸਾਹਿਬ ਜਾਣ ਵਾਲੀ ਸੰਗਤ ਅਤੇ ਨੌਜਵਾਨਾਂ ਨੂੰ ਕਿਹਾ ਕਿ ਉਹ ਆਪਣੇ ਟਰੈਕਟਰਾਂ ਦੇ ਉੱਤੇ ਸਪੀਕਰ ਨਾ ਲਗਾਉਣ ਅਤੇ ਨਾ ਹੀ ਹੁੱਲੜਬਾਜ਼ੀ ਕਰਨ, ਨਸ਼ਿਆਂ ਤੋਂ ਦੂਰ ਰਹਿ ਕੇ ਗੁਰੂ ਦੇ ਨਾਲ ਜੁੜਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਣ। ਬਹੁਤ ਹੀ ਵਧੀਆ ਪ੍ਰੋਗਰਾਮ ਹੈ। ਪਿੰਡ ਧੰਨਿਆਂ ਦੀ ਸੰਗਤ ਨੇ, ਜੋ ਭਾਈ ਜਗਰਾਜ ਸਿੰਘ ਪ੍ਰਧਾਨ ਨੇ, ਸਾਰੇ ਕਮੇਟੀ ਦੇ ਮੈਂਬਰ ਰਲ ਮਿਲ ਕੇ ਸੰਗਤ ਦੇ ਸਹਿਯੋਗ ਨਾਲ, ਜੋ ਬਾਹਰ ਮੇਰੇ ਵੀਰ ਰਹਿੰਦੇ ਨੇ ਉਹਨਾਂ ਦੇ ਸਹਿਯੋਗ ਨਾਲ 15 ਸਾਲ ਹੋ ਗਏ ਨੇ ਜਿਹੜਾ ਇਹ ਲੰਗਰ ਚੱਲ ਰਿਹਾ ਹੈ ਤੇ ਬਹੁਤ ਹੀ ਵਧੀਆ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਲੰਗਰ ਚੱਲਦਾ ਹੈ। ਤੇ ਮੈਂ ਤੇ ਇਹੀ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਹੀ ਲੰਗਰ ਚੱਲਦੇ ਰਹਿਣ, ਸਤਿਗੁਰ ਕਿਰਪਾ ਕਰੇ ਤੇ ਇਹ ਅੱਗੇ ਵੱਧ ਚੜ੍ਹ ਕੇ ਸੇਵਾ ਜਿਹੜੇ ਨੌਜਵਾਨ ਵੀਰ ਨੇ ਉਹ ਕਰਨ, ਮਾਇਆ ਦੀ ਸੇਵਾ ਵੀ ਕਰਨ ਤੇ ਲੰਗਰ ਦੇ ਵਿੱਚ ਜੋ ਸੇਵਾ ਹੈ ਉਹ ਵੀ ਕਰਨ। ਤੇ ਬਾਕੀ ਜੋ ਹੋਲੇ ਮਹੱਲੇ ਤੇ ਸੰਗਤ ਜਾਂਦੀ ਹੈ, ਕਈ ਮੇਰੇ ਵੀਰ ਟਰੈਕਟਰਾਂ ਤੇ ਵੱਡੇ ਵੱਡੇ ਡੀਜੇ ਲਾਏ ਨੇ, ਗੱਡੀਆਂ ਤੇ, ਕਈ ਇਕੱਲੇ ਟਰੈਕਟਰ ਤੇ ਵੀ ਡੀਜੇ ਲਾ ਕੇ ਜਾਂਦੇ ਨੇ। ਉਹਨਾਂ ਅੱਗੇ ਬੇਨਤੀ ਹੈ ਕਿ ਵੀ ਇੱਦਾਂ ਨਾ ਕਰਨ, ਇਹਦੇ ਵਿੱਚ ਆਪਣਾ ਹੀ ਨੁਕਸਾਨ ਹੈ, ਨਾਲੇ ਆਪਣੀ ਕੌਮ ਦੀ ਬੇਇੱਜ਼ਤੀ ਹੁੰਦੀ ਹੈ ਕਿ ਲੋਕ ਮਜ਼ਾਕ ਕਰਦੇ ਨੇ ਕਿ ਸਿੱਖਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਤੇ ਜੋ ਕਿ ਹਾਂਜੀ, ਇਸ ਕੰਮ ਤੇ ਮੈਂ ਜੋ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਅੱਗੇ ਬੇਨਤੀ ਕਰਦਾ ਹਾਂ ਕਿ ਇਹ ਕੰਮ ਤੇ ਰੋਕ ਲਾਈ ਜਾਵੇ। ਜੋ ਕਿ ਸੰਗਤ ਜਾਂਦੀ ਹੈ, ਪਰਮਾਤਮਾ ਦਾ ਨਾਮ ਜਪਦੇ ਜਾਣ ਤੇ ਹੋਲੇ ਮਹੱਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਗੁਰੂ ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਕਰਨ, ਇਸੇ ਤਰ੍ਹਾਂ ਪਿੰਡ ਧੰਨਿਆਂ ਦੀ ਸੰਗਤ ਸੇਵਾ ਕਰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਕਾਰ ਸਿੰਘ, ਅੱਜ ਇੱਥੇ ਹੋਲੇ ਮਹੱਲੇ ਦੀਆਂ ਖੁਸ਼ੀਆਂ ਦੇ ਦੌਰਾਨ ਪਿੰਡ ਧੰਨੇ ਦੀ ਸਾਧ ਸੰਗਤ ਵੱਲੋਂ ਸਾਰੇ ਪਿੰਡ ਦੇ ਸਹਿਯੋਗ ਨਾਲ ਲੰਗਰ ਚਲਾਇਆ ਜਾ ਰਿਹਾ ਹੈ, ਜੋ ਕਿ ਬਹੁਤ ਹੀ ਵਧੀਆ ਤੇ ਸੁਚੱਜੇ ਢੰਗ ਨਾਲ ਚੱਲ ਰਿਹਾ। ਹੋਰ ਸਾਡੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਲੰਗਰ ਚੱਲ ਰਿਹਾ ਹੈ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਹੋਲੇ ਮਹੱਲੇ ਦੀਆਂ ਖੁਸ਼ੀਆਂ ਨੂੰ ਸਾਂਝੇ ਕਰਦੇ ਹੋਏ ਧੰਨੇ ਗੁਰੂ ਕੇ ਲੰਗਰ ਵਿੱਚ ਪਹੁੰਚੋ ਤੇ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ। ਇਹ ਜਿਹੜੇ ਸਾਡੇ ਨੌਜਵਾਨਾਂ ਵਾਸਤੇ ਵੀ ਇਹ ਵੀ ਪ੍ਰੇਰਨਾ ਸਰੋਤ ਆ, ਉਹਨਾਂ ਨੂੰ ਅਸੀਂ ਧਾਰਮਿਕ ਕੰਮਾਂ ਵਿੱਚ ਲਗਾਇਆ ਹੋਇਆ ਹੈ ਕਿ ਸਾਡੇ ਪਿੰਡ ਦੇ ਬਹੁਤੇ ਨੌਜਵਾਨ ਜਿਹੜੇ ਉਹ ਧਾਰਮਿਕ ਕੰਮਾਂ ਵਿੱਚ ਲੱਗੇ ਹੋਏ ਆ। ਕੋਈ ਵੀ ਨੌਜਵਾਨ ਸਾਡੇ ਪਿੰਡੋਂ ਨਸ਼ੇ ਦਾ ਆਦੀ ਨਹੀਂ ਗਾ। ਇਹ ਬਾਬੇ ਦੀ ਫੁੱਲ ਕਿਰਪਾ ਵਾ। ਸਾਰੀ ਸੰਗਤ ਨੂੰ ਕਹਿੰਦੇ ਆ, ਸਾਰੇ ਹੀ ਧਾਰਮਿਕ ਹੋਣ, ਗੁਰੂ ਨਾਲ ਜੁੜਨ ਤੇ ਨਸ਼ਿਆਂ ਤੋਂ ਬਚਾਅ ਰੱਖਣ।
ਲੋਕ ਸਿੰਘ ਮੈਂ ਬੋਲਦਾ, ਸਾਬਕਾ ਸਰਪੰਚ। ਹੋਲਾ ਮੁਹੱਲਾ ਪਿੰਡ ਧੰਨਿਆਂ ਵੱਲੋਂ ਹਰ ਸਾਲ ਹੀ ਮਨਾਇਆ ਜਾਂਦਾ ਆ। 4-5 ਸਾਲ, 4-5 ਦਿਨ ਅਸੀਂ ਮਨਾਉਂਦੇ ਆ। ਵਾਹ 15-16 ਸਾਲ ਹੋ ਗਏ ਮਨਾਉਂਦਿਆਂ ਨੂੰ। ਹਰ ਸਾਲ ਹੀ ਮਨਾਈਦਾ ਆ। ਕਿਸੇ ਦਿਨ ਕਿਸੇ ਦਿਨ 4 ਦਿਨ ਚੱਲਦਾ, ਕਿਸੇ ਸਾਲ ਕਿਸੇ ਦਿਨ 5 ਦਿਨ ਵੀ ਚੱਲਦਾ, 6 ਦਿਨ ਵੀ ਚਲਾਉਂਦੇ ਰਹੇ ਆ।
ਕਿੰਨੇ ਦਿਨ ਲੰਗਰ ਚੱਲਦਾ?
ਐਰਕਾਂ 4 ਦਿਨ ਚੱਲਣਾ।
ਹੋਰ ਬੱਚੇ?
ਐਰਕਾਂ ਬਹੁਤ ਹੀ ਘੱਟ ਲੰਘਣ ਡੇ ਆ। ਅਸੀਂ ਤੇ ਜਿੰਨੇ ਬੱਚੇ ਜਾਂਦੇ ਉਹ ਡੀਜੇ ਵਾਲਿਆਂ ਦੇ ਨਾਲ ਕਹੀਦਾ, ਪੁੱਤ ਡੀਜੇ ਬੰਦ ਕਰੋ ਤੇ ਆਨੰਦਪੁਰ ਜਾਣਾ ਤੇ ਮੱਥਾ ਟੇਕਣ ਜਾਓ, ਇਹ ਨਾ ਵਜਾਓ।
ਜੇ ਹੁੱਲੜਬਾਜ਼ੀ ਕਰਦੇ?
ਹਾਂ, ਹੁੱਲੜਬਾਜ਼ੀ ਬੰਦ ਕਰੋ, ਬਿਲਕੁਲ ਬੰਦ ਕਰੋ। ਸਰਕਾਰਾਂ ਵੀ ਕਹਿਣ ਡਈਆਂ ਨੇ, ਸ਼੍ਰੋਮਣੀ ਕਮੇਟੀ ਵੀ ਕਹਿਣ ਡਈ ਆ ਵੀ ਇਹੋ ਕੰਮ ਨਹੀਂ ਚਾਹੀਦਾ।
ਹੋਰ ਸਾਧ ਸੰਗਤ ਨੂੰ ਹੋਲੇ ਮਹੱਲੇ ਦੀ ਵਧਾਈ ਦੇ ਦਿਓ।
ਹੋਲੇ ਮਹੱਲੇ ਦੀ ਸਾਰੀ ਸਾਧ ਸੰਗਤ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਮੈਂ ਵਧਾਈ ਦਿੰਦਾ ਆ ਵੀ ਹਰ ਸਾਲ ਇੱਦਾਂ ਹੀ ਸੰਗਤਾਂ ਮਨਾਉਂਦੀਆਂ ਰਹਿਣ ਤੇ ਇੱਦਾਂ ਹੀ ਸੇਵਾ ਕਰਦੇ ਰਹਿਣ।